ਆਉਂਦੇ ਨੇ ਸਾਧੂ ਜਗ ਤੇ ਦੁਨੀਆ ਦੇ ਤਾਰਨ ਨੂੰ, ਸੱਚ ਦੇ ਮਾਰਗ ਨੂੰ ਦੱਸ ਕੇ ਜੀਵਨ ਸਵਾਰਨ ਨੂੰ, ਬਣ ਕੇ ਉਹ ਧਰਮੀ ਪੱਕੇ ਧਰਮ ਪਸਾਰਨ ਨੂੰ, ਉਹਨਾਂ ਨੂੰ ਕਾਇਨਾਤ ਫਿਰ ਝੁਕਦੀ ਜੋ ਸਾਰੀ ਏ। ਸੰਤ ਅਤਰ ਸਿੰਘ ਜੀ ਦੀ ਹਸਤੀ ਨਿਆਰੀ ਏ, ਉਹ ਤਾਂ ਸਨ ਪਰ ਉਪਕਾਰੀ।
ਉਹ ਲੋਪੋ ਪਿੰਡ ਫਰੀਦਕੋਟ ਦਾ ਜਨਮ ਅਸਥਾਨ ਜੀ, ਲਾਲ ਸਿੰਘ ਪਿਤਾ ਦਾ ਉਹ ਤਾਂ ਪੁੱਤਰ ਮਹਾਨ ਜੀ, ਮਾਤਾ ਮਹਿਤਾਬ ਕੌਰ ਦੀ ਵਡਭਾਗੀ ਸੰਤਾਨ ਜੀ। ਧੁਰ ਤੋਂ ਲੈ ਭਾਗ ਸੁਲੱਖਣੇ ਫੇਰਾ ਉਸ ਪਾਇਆ ਗੈ ਗੈ, ਰੇਰੂ ਸਾਹਿਬ ਵਿੱਚ ਸਾਧੂ ਤਾਰਨ ਜਗ ਆਇਆ ਗੈ ਗੈ, ਪੂਰਨ ਓ ਬ੍ਰਹਮ ਗਿਆਨੀ।
ਫੌਜ ਵਿੱਚ ਭਰਤੀ ਹੋ ਗਏ, ਸੇਵਾ ਨਿਭਾਈ ਹੈ, ਧਰਮੀ ਵਿਲੱਖਣ ਉਹਨਾਂ ਹਸਤੀ ਬਣਾਈ ਹੈ, ਸੱਚੇ ਕਰਮਾਂ ਦੀ ਉਹਨਾਂ ਕੀਤੀ ਕਮਾਈ ਹੈ, ਜ਼ਿੰਦਗੀ ਫੜ ਧਰਮ ਦਾ ਪੱਲਾ ਉਹਨਾਂ ਨੇ ਖਾਰੀ ਏ। ਸੰਤ ਅਤਰ ਸਿੰਘ ਜੀ ਦੀ ਹਸਤੀ ਨਿਆਰੀ ਏ, ਉਹ ਤਾਂ ਸਨ ਪਰ ਉਪਕਾਰੀ।
ਕਰਮ ਸਿੰਘ ਸੰਤਾਂ ਦੇ ਸੰਗ ਹੋਇਆ ਗੈ ਮੇਲਾ ਜੀ, ਪਾਕੇ ਸੋ ਸੰਤਾਂ ਦੀ ਰੰਗ ਚੜਿਆ ਨਵੇਲਾ ਜੀ, ਭਗਤੀ ਤੇ ਸਿਮਰਨ ਦੇ ਵਿੱਚ ਬੀਤੇ ਗਰ ਵੇਲਾ ਜੀ, ਹੋ ਕੇ ਦ੍ਰਿੜ ਭਗਤੀ ਨੂੰ ਗੀ ਜੀਵਨ ਬਣਾਇਆ ਗੈ ਗੈ, ਰੇਰੂ ਸਾਹਿਬ ਵਿੱਚ ਸਾਧੂ ਤਾਰਨ ਜਗ ਆਇਆ ਗੈ ਗੈ, ਪੂਰਨ ਓ ਬ੍ਰਹਮ ਗਿਆਨੀ।
ਦਾਤੇ ਦੀ ਭਗਤੀ ਵਾਲੀ ਕਰੀ ਕਮਾਈ ਹੈ, ਉਹਨਾਂ ਨੇ ਜ਼ਿੰਦਗੀ ਆਪਣੀ ਲੇਖੇ ਵਿੱਚ ਲਾਈ ਹੈ, ਬੰਦੇ ਤੋਂ ਸਾਧੂ ਵਾਲੀ ਹਸਤੀ ਬਣਾਈ ਹੈ, ਪ੍ਰੀਤਮ ਤੋਂ ਬਿਨਾਂ ਉਹਨਾਂ ਨੇ ਦੁਨੀਆ ਵਿਸਾਰੀ ਏ। ਸੰਤ ਅਤਰ ਸਿੰਘ ਜੀ ਦੀ ਹਸਤੀ ਨਿਆਰੀ ਏ, ਉਹ ਤਾਂ ਸਨ ਪਰ ਉਪਕਾਰੀ।
ਰਾਮਪੁਰ ਗੁਰੂ ਧਾਮ ਦੀ ਹਾਲਤ ਸੁਧਾਰ ਦਿੱਤੀ, ਮੰਜੀ ਸਾਹਿਬ ਦੀ ਉਹਨਾਂ ਇਮਾਰਤ ਉਸਾਰ ਦਿੱਤੀ, ਸਤਿਗੁਰ ਨੇ ਨਦਰ ਮਿਗਰ ਦੀ ਉਹਨਾਂ ਤੇ ਮਾਰ ਦਿੱਤੀ, ਡੇਰਾ ਫਿਰ ਸੰਤਾਂ ਨੇ ਜੀ ਉੱਥੇ ਗੀ ਲਾਇਆ ਗੈ ਗੈ, ਰੇਰੂ ਸਾਹਿਬ ਵਿੱਚ ਸਾਧੂ ਤਾਰਨ ਜਗ ਆਇਆ ਗੈ ਗੈ, ਪੂਰਨ ਓ ਬ੍ਰਹਮ ਗਿਆਨੀ।
ਉੱਥੇ ਵਿਦਿਆਲਾ ਕਿਉਂ ਆਪ ਬਣਾਉਂਦੇ ਨੇ, ਕੀਰਤਨ ਗੁਰਬਾਣੀ ਬੱਚਿਆਂ ਤਾਈਂ ਸਿਖਾਉਂਦੇ ਨੇ, ਨੇਤਰ ਜੋ ਹੀਣੇ ਉਹਨਾਂ ਤਾਈਂ ਗਲ ਲਾਉਂਦੇ ਨੇ, ਧਰਮ ਦੀ ਇੱਥੋਂ ਉਹਨਾਂ ਸਿੰਜੀ ਕਿਆਰੀ ਏ। ਸੰਤ ਅਤਰ ਸਿੰਘ ਜੀ ਦੀ ਹਸਤੀ ਨਿਆਰੀ ਏ, ਉਹ ਤਾਂ ਸਨ ਪਰ ਉਪਕਾਰੀ।
ਧਰਮ ਤੇ ਲੋਕ ਹਿੱਤ ਵਿੱਚ ਜੀਵਨ ਲਗਾ ਦਿੱਤਾ ਗਾ, ਲੋਕਾਂ ਨੂੰ ਉਹਨਾਂ ਸਿੱਧੇ ਰਾਹਾਂ ਤੇ ਪਾ ਦਿੱਤਾ ਗਾ, ਲੋਕਾਂ ਨੂੰ ਸੱਚ ਧਰਮ ਦਾ ਪੱਲਾ ਫੜਾ ਦਿੱਤਾ ਗਾ। ਲਿਖਿਆ ਮਨਦੀਪ ਸਿੰਘ ਜੋ, ਲਿਖਿਆ ਮਨਦੀਪ ਸਿੰਘ ਜੋ, ਜੋੜੀ ਨੇ ਗਾਇਆ ਗੈ ਗੈ। ਰੇਰੂ ਸਾਹਿਬ ਵਿੱਚ ਸਾਧੂ ਤਾਰਨ ਜਗ ਆਇਆ ਗੈ ਗੈ, ਪੂਰਨ ਉਹ ਬ੍ਰਹਮ ਗਿਆਨੀ।